ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਾਚਾ, ਕਿਵੇਂ ਪਨੀਰੀ ਲੱਗੀ ਨਿਕਲਣ?
ਪਨੀਰੀ ਹਾਂ ਨਿਕਲੇ, ਮਾਰਿਆ ਹੇਰਿਆ ਜੀ।
ਹਾਂ, ਅੱਜ ਦਿਖਾਉਣੀ ਸੀ ਪਹਿਲਾਂ ਵੀਡੀਓ 'ਚ, ਅੱਜ ਵਾਲੇ ਬਲੌਗ 'ਚ ਆਪਾਂ ਪਨੀਰੀ ਨਹੀਂ ਦਿਖਾਉਣੀ, ਪਨੀਰੀ ਦਿਖਾਵਾਂਗੇ ਕੱਲ ਵਾਲੇ 'ਚ, ਕਿਉਂਕਿ ਲੇਜ਼ਰ ਕਰਾ ਲੈ ਕੇ ਚੱਲੇ ਆ, ਸੂਰਜ ਨਿਕਲਿਆ ਆ ਤੇ ਰਾਤ ਵੀ ਵਧੀਆ ਹੋ ਗਿਆ ਕੰਮ, ਦਿਨੀ ਦੋ ਕਰਕੇ ਸੌਖਾ ਥੋੜਾ ਜਿਹਾ।
ਰਾਤ ਭੱਜ ਨੱਠ ਨਹੀਂ ਨਾ ਹੁੰਦੀ ਹੈਗੀ।
ਭੱਜ ਨੱਠ ਜੇ ਕਿਤੇ ਇੱਕ ਕਰਾ ਹੁੰਦਾ, ਇਤਕੀ ਵੀ ਇੱਕ ਕਰਾ ਨੇ ਨਾਲ ਤਾਂ ਬੰਦ।
ਤਾਂ ਕਰ ਜੇ ਕਿ ਕਰਾ ਹੁੰਦਾ ਫਿਰ ਚੌਵੀ ਘੰਟੇ ਚੱਲਣਾ ਪੈਣਾ ਦਾ ਦਿਨ ਰਾਤ।
ਹਾਂ, ਫੇਰ ਚੌਵੀ ਘੰਟੇ, ਚੌਵੀ ਘੰਟੇ, ਚੌਵੀ ਘੰਟੇ, ਬਿਲਕੁਲ ਕੋਈ ਸ਼ੱਕ ਨਹੀਂ ਹੈ।
ਹਾਂ, ਇਸ ਕਰਕੇ
ਤੇ ਹੋਰ ਕੀ ਬਣਦਾ?
ਆ ਬਣਨਾ ਕਿਆ ਹੈ, ਪਨੀਰੀ ਦਾ ਛਿੱਟਾ ਦੇ ਕੇ ਆਇਆ ਤੇ ਉਹਦੇ ਬਾਅਦ ਹੁਣ ਦੂਏ ਲੋਟ ਵੀ ਥੋੜਾ ਜਿਹਾ ਛਿੱਟਾ ਦਿੱਤਾ, ਉਹ ਵੀ ਜ਼ਰੂਰੀ ਆ।
ਹਾਂ, ਪਨੀਰੀ ਦਾ। ਅੱਛਾ, ਦੂਏ ਲੋੜ ਦੂਏ ਲੋੜ ਵੀ ਛਿੱਟਾ ਦਿੱਤਾ ਥੋੜਾ ਜਿਹਾ, ਉਹ ਵੀ ਜ਼ਰੂਰੀ ਆ, ਉਹ ਵੀ। ਜਦ ਮੀਂਹ ਮੂੰਹ ਪੈ ਜਾਂਦੇ ਨਾ, ਫਿਰ ਭੱਜ ਨੱਠ ਬਹੁਤ ਹੋ ਜਾਣੀ ਆ ਫਿਰ।
ਤੇ ਭੱਜ ਨੱਠ ਹੁੰਦੀ ਆ ਜ਼ਿਆਦਾ,
ਫਿਰ ਜਿਹੜੇ ਆਪਣੇ ਟ੍ਰਾਇਲ ਵੀ ਦੇਣੇ, ਆਪਾਂ ਟ੍ਰਾਇਲ ਵੀ ਦੇਣੀ ਆ ਨਾਲ ਨਾਲ, ਫਿਰ ਆਏ ਆ ਵੀ ਆਪਣੀ ਵੀ ਨਾ ਨਾ ਰਹਿ ਜਾਵੇ ਕਿਤੇ।
ਤੇ ਆਪਣੀ ਵੀ ਕਰ ਆਈ ਨਹੀਂ ਕਹਾਣੀ ਹੈਗੇ।
ਹਾਂ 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 ਹਾਂ। ਤੇ ਕੱਲ ਉਹਦੇ ਕਰਾ ਦੇ ਇੱਕ ਦੋ ਸੈਟਿੰਗਾਂ ਜਿਹੀਆਂ ਕਰੀਆਂ ਹੋਰ ਉਹਦੀਆਂ, ਤਰਕੰਡੀ ਵਾਲਾ ਕਰਿਆ ਸਿਸਟਮ ਸਹੀ। ਤੇ ਗੋਗੀ ਬਾਕਟ ਵਾਲੇ ਉੱਚੀ ਹੈ ਥੋੜੀ ਜਿਹੀ।
ਹੂੰ।
ਚੱਲ ਕੋਈ ਨਹੀਂ, ਇਹਦਾ ਖੈਰ ਆਪਾਂ ਕਰਾਂਗੇ ਦੋ ਲੋਟ ਸੰਘਰਸ਼। ਡਿਸਟ੍ਰੀਬਿਊਟਰ ਤੋਂ ਕਹਿੰਦੇ ਜਿਹੜਾ ਉਹ ਟੂ ਟੂ ਜੀ ਕਰਦਾ ਹੋ ਗਿਆ ਤੇ ਠੀਕ।
ਪਾਈਪਾਂ 'ਚ ਗੈਸ ਬਣ ਜਾਂਦੀ ਹੈ ਤੇ ਪਤਾ ਨਹੀਂ ਕਿਆ ਦਿੱਕਤ ਆਉਂਦੀ ਹੈ।
ਹਵਾ ਹਵਾ ਭਰ ਹਵਾ ਬਣ ਜਾਂਦੀ ਹੈ ਨਾ। ਚੱਲ ਕੋਈ ਨਹੀਂ, ਆ ਬਾਈ ਵੀਰੋ ਨਹੀਂ ਅੱਜ ਆਉਣਗੇ, ਕਰਕੇ ਜਾਣਗੇ। ਤੇ ਕੱਲ ਕਿਵੇਂ ਚਲਾਇਆ ਤਾਂ ਛੱਤੀ ਤੀਹ ਵੀ ਚਲਾਇਆ ਨਾ?
ਮੈਂ ਕਿੱਥੇ ਚਲਾਇਆ ਜੱਤੀ ਦੀ?
ਛੱਤ ਉਹਨੇ ਭਾਗਿਆ ਚ ਨੇ ਚਲਾਇਆ। ਤੈਨੂੰ ਕਿਵੇਂ ਲੱਗਦਾ ਵੀ ਹਾਂ ਵੀ ਛੱਤੀ ਤੀਹ ਦੀ ਪਰਫਾਰਮੈਂਸ?
ਉਹਨੇ ਚਲਾਇਆ। ਇਹਦੀ ਖਿਚਾਈ ਜ਼ਿਆਦਾ ਹੈ।
ਪਰਫਾਰਮੈਂਸ ਬਹੁਤ ਆ।
ਉਹਦਾ ਗੇਰੇ ਬਹੁਤ, ਪਤਾ ਨਹੀਂ ਉਹਦੀ ਬਾਕਟ ਬੜੀ ਕੋਈ ਕਰਕੇ ਪਤਾ ਨਹੀਂ ਕਿ ਮੈਨੂੰ ਆਪ ਬਾਕਟ ਬੜੀ ਅ- ਇੰਨਾ ਨਹੀਂ, ਅੱਗੇ ਆ ਕਰਾ ਮਗਰ ਇੰਨਾ ਨਹੀਂ ਤਾਂ ਦਬਦਾ ਹੁੰਦਾ, ਉਹ ਤੀਏ ਲੋਚ ਵੀ ਆ ਜਾਂਦਾ ਹੁਣ।
ਮੈਨੂੰ ਬਾਕਟ ਬੜੀ ਲੱਗੀ ਜਾਂਦੀ ਆ ਉਹ। ਹਾਂ, ਬਾਕਟ ਨਾ ਮੈਨੂੰ ਇਹ ਸਾਢੇ ਸੱਤ ਫੁੱਟਾ ਲੱਗਦਾ ਪਤਾ ਨਹੀਂ। ਬਾਕਟ ਕਰਾ ਯਾਰ ਉਹਦੇ ਨਾਲ ਉਹ ਰਹਿ- ਰਹਿੰਦਾ ਟਾਇਰਾਂ ਦੇ ਅੰਦਰ ਅੰਦਰ, ਇਹ ਸਾਲਾ ਟਾਇਰਾਂ ਤੋਂ ਬਾਹਰ ਰਹਿੰਦਾ।
ਹਾਂ, ਹੁਣ ਜੇ ਜੇ ਡੋਲ ਦੇ ਨਾਲ ਟਾਇਰ ਲਾ ਕੇ ਚੱਲਦੇ ਆ ਬਾਈ, ਤਾਂ ਇਹ ਡੋਲ ਪਰ ਚੜ ਜਾਂਦਾ। ਹੁਣ ਅ- ਅ- ਇੰਨਾ ਪਰਾ ਰੱਖਣਾ ਪੈਂਦਾ।
ਚੜ ਜਾਂਦਾ। ਹੂੰ, ਇੰਨਾ ਸਾਈਡ 'ਤੇ ਰੱਖਣਾ ਪੈਂਦਾ।
ਹਾਂ।
ਚਲੋ ਖੈਰ, ਬਾਕੀ ਅੱਜ ਜਾਣਾ ਅਹ, ਸਰਹੰਦ ਕੋਲ, ਉੱਥੇ ਲੇਜ਼ਰ ਕਢਾਉਣਾ ਜੱਚਦਾ ਬੰਦਾ
ਉਹਦਾ ਉਹੀ ਆ, ਉਹੀ ਆ, ਆਪਾਂ ਇਹਦਾ ਉਹੀ ਕਰਾਉਣਾ
ਕੌਣ? ਹਾਂ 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 ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਆ। ਬਾਥਾ ਗਾਹਾਂ ਹਰਾਵਾਂ।
ਅੱਜ ਆਪਣੇ ਨਾਲ ਭਾਗਵੀਰ ਦੀ ਡਿਊਟੀ ਲੱਗੀ ਆ। ਹਾਂ ਬਈ।
ਹੈ ਲਾਤੀ ਫਿਰ ਡਿਊਟੀ।
ਹਾਂ,
ਮੈਂ ਕਿਹਾ ਚੱਲ ਮੁੰਡਾ ਥੋੜਾ ਜਿਹਾ ਹੋ ਆ।
ਮੈਂ ਕਢਾ ਕੇ ਆਇਆ ਤਾਂ ਜਾੜ ਕੱਲ ਪੀਜੀਆਈ।
ਇਹ ਭਾਈ ਜਾੜਾਂ ਕਰਤੀਆਂ ਡਾਕਟਰ ਨੇ,
ਰੱਖ ਦੇ ਉਰੀ ਰੱਖ ਦੇ।
ਇਹ ਭਾਈ ਕੱਟਤੀਆਂ ਜਾੜਾਂ।
ਹਾਂ,
ਐ ਨਹੀਂ ਪਤਾ ਡਾਕਟਰ ਨੇ ਕੱਢੀਆਂ ਕਿ ਨਰਸ ਨੇ ਕੱਢੀਆਂ, ਉਹ ਮੈਨੂੰ ਪਤਾ ਨਹੀਂ। ਜਾਣੀ ਕਿ ਐ ਆ ਤਕਲੀਫ ਮਾੜੀ ਹੁੰਦੀ ਆ, ਕੰਨ ਦੀ ਹੋਈ, ਜਾੜ ਦੀ ਹੋਈ, ਲੱਤ ਦੀ ਹੋਈ,
ਸਵਾਦ ਲੰਦਾ ਇਹ, ਹੋਰ ਦੱਸ ਇਹਨੇ ਕਿਆ ਲੈਣ ਕਰਨ।
ਠੀਕ ਨਹੀਂ ਗੱਲ
ਬਚਾ ਲਿਆ ਅੱਜ ਮੈਂ, ਨਹੀਂ ਧੁੱਪਾਂ 'ਚ ਮਰਨਾ ਤਾਂ ਇਹਨੇ ਪਨੀਰੀ ਕੋਲ।
ਆ। ਹੁਣ ਜੇ ਪਨੀਰੀ ਬੀਜੂਗੇ ਤਾਂ ਹੀ ਜੀਰੀ ਲਾਉਂਗੇ। ਉਹ ਕਿਆ ਕਹਿੰਦਾ, ਠੀਕ ਹੈ, ਰਲ ਮਿਲ ਕੇ ਚੱਲੀ ਜਾਂਦਾ ਬਾਈ।
ਚਾਚਾ ਸਾਲਾ ਬੋਲ ਵੀ ਨਹੀਂ ਹੁੰਦਾ ਵੇ।
ਬੋਲਣੇ ਜੋਗਾ ਡਾਕਟਰ ਨੇ ਛੱਡਿਆ ਹੀ ਨਹੀਂ।
ਆ ਦੇਖ ਲੈ, ਇੱਕ ਇੱਕ ਚੀਜ਼ ਲੈ ਕੇ ਜਾਂਦਾ ਚੱਕ ਕੇ।
ਆਹ ਦੇਖ ਮਾਰੀਆਂ ਦੋ ਭਗਾ ਕੇ।
ਚੱਕ ਤਰਕੰਡੀ ਚੱਕ।
ਇਹਦੇ ਹੀ ਸਿਸਟਮ ਫਿੱਟ ਕਰ ਲੈਂਦੇ ਆ ਹਨਾ।
ਜਾੜ ਦੁਖਦੀ ਆ, ਪੈਗ ਲਾ ਲਾ।
ਨਾ ਨਾ ਇਹਦੇ ਵਾਲਾ ਹੀ ਸਿਸਟਮ ਫਿੱਟ ਕਰ ਲੈਂਦੇ ਆ ਆਪਾਂ।
ਹਾਂ, ਇਹਦੇ ਲਈ ਕਰ ਲੈਂਦੇ
ਜਾੜ ਤਾਂ ਛੱਡੀ ਹੋਣੀ ਅਗਲਿਆਂ ਨੇ, ਜਾੜ ਤਾਂ ਉੱਥੇ ਹੀ ਰੱਖ ਲਈ।
ਹੈ। ਜਾੜਾ ਅਗਲਾ ਛੱਡਦਾ, ਬਾਕੀ ਬਾਕੀ ਇਹਦਾ ਬੰਦਾ ਆ ਜਾਊਗਾ, ਉਹਨੂੰ ਪਤਾ ਹੈ ਕਿ ਨਹੀਂ।
ਜਾੜ ਜਾੜ ਤਾਂ ਉੱਥੇ ਹੀ ਰੱਖ ਲਈ ਉਹਨਾਂ ਨੇ।
ਇੱਧਰ ਦਿਖਾ ਤੂੰ ਬੰਦਾ ਸਰੀਰ ਦੇਖ ਲੈ ਕਿੱਡੇ ਕਿੱਡੇ ਆ, ਇੱਧਰ ਸਰੀਰ ਦੇਖ ਲੈ ਕਿੱਡੇ ਕਿੱਡੇ ਆ।
ਹੂੰ ਉਹ ਸ਼ੇਰ ਸ਼ੇਰ ਛਾਪਿਆ ਵਾ, ਦਿਖਾਈ ਸ਼ੇਰ ਦਿਖਾਈ।
ਹਾਂ, ਤਕੜੇ ਪਾਏ ਵੇ ਆ। ਉਹ ਦੇਖ ਬਾਹਾਂ ਦੂਈ ਵੀ ਦਿਖਾ, ਦੂਈ ਵੀ ਦਿਖਾ ਬਾਂਹ।
ਅੱਛਾ ਉਹ ਆਏ ਬਾਜ ਆ ਬਾਜ। ਬੱਲੇ ਬੱਲੇ ਬੱਲੇ, ਤੂੰ ਭੁੱਲ।
ਹਾਂ, ਚਾਹੇ ਪੰਗਾ ਲੈਣੇ ਨੂੰ ਇੱਕ ਮਿੰਟ ਹੀ ਲੈ ਲਿਆ, ਫਲਾਣੇ ਥੋਂ ਲੈ ਲਿਆ ਅਸੀਂ ਨੇ ਪੰਗਾ ਫਲਾਣੇ ਥੋਂ। ਬੰਦੇ ਚਾਹੇ ਉਹ ਦਸ ਹੋਣ, ਇੱਕ ਇਹਨਾਂ ਚੋਂ ਕੋਈ ਦੋਏ ਹੋਣ ਜਾਂ ਇੱਕ ਹੋਵੇ, ਮੈਂ ਪੰਗਾ ਲੈਣਾ ਹੀ ਲੈਣਾ। ਇੱਕ ਬੰਦਾ ਆਉਂਦਾ, ਉਹਨੇ ਚੁੰਨੀ ਲੈ ਲਿਆ ਇੱਕ ਬੰਦੇ ਨਾਲ ਪੰਗਾ, ਸੂਪ ਪੀਂਦੇ ਪੀਂਦੇ। ਉਹ ਗੱਡੀ ਵੇਚਦੀ ਹੈਗੀ ਆ ਦੂਈ ਛੋਟੀ ਹੈਗੀ ਆ ਕੀ?
ਫੁੱਟੀ ਪਈ ਆ ਹਾਲ ਤਾਂ।
ਕਿਉਂ, ਕਿਹਨੇ ਭੰਨਤੀ?
ਉਹਨੂੰ ਦੱਬ ਹੋਰ, ਉਹਨੂੰ ਦੱਬ ਹੋਰ।
ਫੋਨ ਦਿਖਾਉਣਾ ਤੈਨੂੰ ਲਿਆ ਕੇ, ਹਾਲ ਤਾਂ ਫੋਨ ਪਿਆ ਕਰ।
ਬਸ ਬਸ।
ਮੈਂ ਮੈਂ ਤਾਂ ਐ ਤਾਂ ਸਲਾਹ ਇਹ ਗੱਡੀ ਆਪਾਂ ਲੈ ਲੈਂਦੇ ਆ, ਉਹ ਤਾਂ ਭੰਨਤੀ।
ਇਹ ਮੁੰਡਾ ਆਪਣਾ ਜਿਹੜਾ ਜਸਵੀਰ ਅੰਕਲ ਨੀ ਏਜੰਸੀ ਓਨਰ, ਜਿਨ੍ਹਾਂ ਤੋਂ ਆਪਾਂ ਮਹਿੰਦਰਿਆਂ ਦੇ ਟਰੈਕਟਰ ਲਾਉਂਦੇ ਹੁੰਦੇ ਆ, ਇਹ ਉਹਦਾ ਰਿਸ਼ਤੇਦਾਰ ਆ ਮੁੰਡਾ। ਕਹਿੰਦਾ ਸਾਰੇ ਕਿੱਲੇ ਲੇਜ਼ਰ ਕਰ ਦੋ। ਫਿਰ ਮੈਂ ਕਿਹਾ ਮੇਰੇ ਤੇ ਇਕੱਲੇ ਤੇ ਤਾਂ ਹੋਣੇ ਨਹੀਂ। ਫਿਰ ਮੈਂ ਭਾਗਵੀਰ ਨੂੰ ਬੁਲਾਇਆ। ਫਿਰ ਬਾਈ ਇਹ ਇਹ ਫਿਰ ਹੋਲੈਂਡ ਬਿਨਾਂ ਗੱਲ ਨਹੀਂ ਕਰਦਾ, ਇਹ ਹੋਲੈਂਡ ਲੈ ਕੇ ਆਇਆ ਹੈ।
ਆਏ ਹੁਣ
ਅਰਜਨ ਚਲਾ ਲਾ।
ਬਿਲਕੁਲ ਨਹੀਂ ਚਲਾਉਣਾ।
ਬਿਲਕੁਲ ਨਹੀਂ ਚਲਾ।
ਸੜਕ 'ਤੇ ਚਲਾਉਂਗਾ ਕਹਿੰਦਾ, ਖੇਤ 'ਚ ਨਹੀਂ ਚਲਾਉਂਗਾ।
ਇਹ ਕਹਿੰਦਾ ਕਹਿੰਦਾ ਮੈਂ ਸੜਕ 'ਤੇ ਚਲਾਉਂਗਾ। ਮੈਂ ਕਿਹਾ ਚਲਾ ਪਾਪੇ ਟੋਫੀ ਦੇ, ਮੈਂ ਤਾਂ ਸਕੂਲ ਜਾਊਂਗਾ। ਉਹ ਕੰਮ ਹੈ ਇਹਦਾ, ਕਹਿੰਦਾ ਸੜਕ 'ਤੇ ਚਲਾਉਂਗਾ। ਨਹੀਂ ਨਹੀਂ ਰੋਣ ਲੱਗ ਜਾਣਾ ਇਹਨੇ, ਮਾਹੌਲ ਨਹੀਂ ਕਰਦਾ। ਮੈਂ ਨਹੀਂ ਜਾ, ਮੈਂ ਨਹੀਂ ਜਾ, ਖੇਤ ਦੇ ਵਿੱਚ ਲੀਟਰ ਲੱਗ ਜਾਊ। ਮੈਂ ਨਹੀਂ ਜਾ, ਮੈਂ ਤਾਂ ਲੈ ਕੇ ਜਾਊਂਗਾ। ਦੇਖ ਲਈ ਤੂੰ ਜਿੰਮ ਨਾਲ ਦਿੱਤਾ ਟਰੈਕਟਰ। ਮੈਂ ਨਹੀਂ ਜਾ ਪਾਪੇ, ਮੈਂ ਨਹੀਂ ਜਾ।
ਆ ਕਿਆ ਕਰਦਾ ਹੈ?
ਉਹ ਜਿੱਕੜਾ ਡਰਨਾ ਖੜਾ ਹੁੰਦਾ ਖੇਤ ਦੇ ਵਿੱਚ, ਰੇ ਭੂਤ ਜਾ।
ਇਹ ਮੱਕੀ ਨੂੰ ਕਿਆ ਹੋ ਗਿਆ ਤੇਰੀ ਨੂੰ? ਪਹਿਲਾਂ ਮੈਨੂੰ ਮੱਕੀ ਬਾਰੇ ਦੱਸ। ਇਹਨੂੰ ਪੋਲੀਓ ਹੋ ਗਿਆ ਤੇ ਦਵਾਈ ਦਵਾਈ ਲਾ ਕੋਈ।
ਆ ਇੰਨੀ ਜਗ੍ਹਾ ਹੈਗੀ ਸੀ ਟੱਕਰ ਇੱਧਰ।
ਪਿੱਛੇ ਗੰਨਾ ਤਾਂ ਹੁਣ ਗੰਨਾ ਕਰਿਆ ਕਰਿਆ ਨਹੀਂ ਐਤਕੀ, ਹੁਣ ਨਹੀਂ ਗੰਨਾ ਕਰਿਆ।
ਗੰਨਾ ਦਾ ਕੁਛ
ਕਿਉਂ?
ਦੇਖੋ ਵੀਰ, ਆ ਇੰਨੀ ਜਗ੍ਹਾ ਹੈਗੀ ਤੀ ਡਾਕਰ, ਪਰਾਂ ਸਿਓਟੀ ਦੀ, ਸਿਓਟੀ ਚ ਮੱਕੀ ਹੋ ਗਈ, ਡਾਕਰ ਚ ਹੋਈ ਹੋ ਨਹੀਂ।
ਲੇਜ਼ਰ ਮਾਰ ਕੇ ਗਏ ਆ, ਤੁਸੀਂ ਦੇਖਿਆ ਹੀ ਤਾਂ।
ਹੂੰ ਮਹੀ ਮਾਰ ਕੇ ਗਿਆ ਪਰਾਂ ਪਰਾਂ ਵਿੱਚ ਵਿੱਚ ਹੱਡ- ਹਾਂ ਸ਼ਾਬਾਸ਼ ਸ਼ਾਬਾਸ਼। ਖਾ ਖ- ਖਾ ਲੈਂਦੇ ਆ ਜ਼ਿਆਦਾ।
ਨਾ ਇਹਦੇ ਵਿੱਚ ਨੂੰ ਕੱਢਦਾ ਹੈ। ਓ ਯਾਰ, ਇਹਦੇ ਵਿੱਚ ਨੂੰ ਸਮਝਦਾ ਕਿਉਂ ਨਹੀਂ ਯਾਰ?
ਆਏ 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 ਮੇਰੇ ਮਹਾਰਾਜ,
ਦੇਖ ਲਈ ਤੂੰ ਯਾਰ।
ਮਾਲ ਵਧੀਆ ਆ ਗਿਆ।
ਮਾ- ਮਾਲ ਤੇਰੇ ਦਾ ਹੈ।
ਓ ਯਾਰ, ਤੂੰ ਸਮਝਦਾ ਨਹੀਂ ਗੱਲ। ਇਹ ਇਹਨੂੰ ਉੱਪਰ ਚੱਕ ਕੇ ਨਾ ਇਹਨੂੰ ਗੱਠ ਦੇ ਦੇਣੀ ਆ ਹੇਠਾਂ ਹਵਾ ਤੇ ਉੱਡਣੇ ਤੇ।
ਕਿ- ਕਿਹਨੂੰ?
ਇਹਨੂੰ ਇਹਨੂੰ
ਉਹ ਇਹਨੂੰ ਦੇ ਦੇ ਗੱਠ, ਇਹਨੂੰ ਦੇਈਦੀ ਹੁੰਦੀ ਆ ਗੱਠ।
ਉਹ ਉਹਨੂੰ ਦੇ ਦੇ, ਚਾਹੇ ਇਹਨੂੰ ਦੇ ਦੇ ਯਾਰ, ਹਵਾ ਤੇ ਜ਼ਿਆਦਾ ਹੇਠਾਂ ਹੀ ਰਹਿਣੀ ਆ।
ਲੈ ਕੇ ਪਤਾ ਨਹੀਂ ਕਿੱਥੇ ਤੇ ਆਇਆ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਓ ਯਾਰ, ਚਾਹੇ ਇਹ
ਜਦੋਂ ਉੱਤੇ ਆਪਣੇ ਖੇਤ ਨਵੇੜੇ, ਜਦ ਟਰੈਕਟਰ ਲੈ ਕੇ ਆਇਓ ਲੰਘ ਚੱਲਿਆ ਤਾਂ ਮੈਂ ਕਿਹਾ ਉਹ ਤਾਂ ਲੈ ਜਾ ਤਰਕੰਡੀ।
ਨਾ ਮੈਂ ਉੱਥੇ ਖੜਾਉਣ ਲੱਗਿਆ ਤਾਂ ਮੈਂ ਆਪਣਾ ਮੈਂ ਕਿੰਨਾ ਕੁ ਟਾਈਮ ਲੱਗੂਗਾ, ਕਹਿੰਦਾ ਕਹਿੰਦਾ ਉਹ ਤੇ ਖੁੰਝੇ ਪਰ
ਹੋਰ ਚੱਕ ਇਹਨੂੰ ਉੱਪਰ, ਹੋਰ ਚੱਕ ਉੱਪਰ, ਹੋਰ ਚੱਕ ਦੇ, ਹੋਰ
ਤੇਜ਼ ਆ ਮਾਲ ਤੇ ਸੂਰ ਤਾਂ ਮਾਲ ਦਾ
ਉਹ ਬਸ ਉਹ ਖੇਤ
ਹੋਰ ਚੱਕ ਦੇ। ਉਹ ਖੇਤ ਉੱਚਾ ਹੈ,
ਕੋਈ ਨਾ, ਇੰਨਾ ਕੁ ਤਾਂ ਚੱਕ ਹੋ ਜੂਗਾ ਉਹ।
ਚੱਕ ਲੈ, ਮੰਨ ਲੈ ਗੱਲ। ਹੋਰ ਚੱਕ ਲੈ, ਨਹੀਂ ਤੇਰੇ ਉਹ ਚੱਕ ਦੇ ਉੱਪਰ। ਇੱਥੇ ਇੱਥੇ ਲਿਆ, ਇੱਥੇ ਲਿਆ, ਫੇਰ ਲੋਟ ਆਊਗਾ ਕੰਮ ਬਾਅਦ ਚ।
ਉਹ ਨਹੀਂ
ਕਰ ਚੱਕ, ਬਸ ਇੱਥੇ ਠੀਕ ਹੈ, ਚੱਕ ਕਰ ਦੇ
ਹੈ ਚਾ ਮਨ ਮਨ ਨਾ ਮਨ, ਮਾਲ ਤਾਂ ਤੇਜ਼ ਆ।
ਪੂਰਾ।
ਮਾਂ ਤਾਂ ਬਹੁਤ। ਮੈਂ ਤਾਂ ਨਾ ਇਹ- ਇਹ- ਇਹਨੂੰ ਗੱਠ ਦੇਣੀ ਸੀ, ਅੱਧੀ ਉੱਪਰ ਰਹਿ ਜਾਂਦੇ ਵੀ।
ਹੁਣ ਹੁਣ ਮੈਂ ਹੁਣ ਮੇਰੀ ਇੱਕ ਗੱਲ ਸੁਣ, ਮਾਲ ਸੱਚੀ ਉਹ ਤੇਜ਼ ਆ, ਉਹ ਗੁੱਲੀ ਤਾਂ ਲਾਈ ਨਹੀਂ। ਆ ਗਿਆ ਜੇ ਇਹ ਕਿਆ ਚੱਕਰ ਪੈ ਗਿਆ ਮੈਨੂੰ ਐ ਤਾਂ ਦੱਸ ਪਹਿਲਾਂ ਅੱਜ, ਉਹ, ਪਹਿਲਾਂ ਅੱਜ ਗੱਲ ਦੱਸ, ਮੈਨੂੰ ਨਹੀਂ ਪਤਾ ਪਹਿਲਾਂ ਅੱਜ ਦਾ।
ਚੱਲ ਓਹੋ, ਕੋਈ ਗੱਲ ਕਿਆ ਤੁਸੀਂ ਕਿ ਕੁਛ ਕਰਦੇ? ਮੈਂ ਤਾਂ ਇਹ- ਇਹਨੂੰ ਗੱਠ ਦੇ ਕੇ ਨਾ ਨਾਲ ਦੀ ਇਹਨੂੰ ਬਾਅਦ ਚ ਕਰਨਾ। ਆਇਓ ਕਿਹਾ ਉੱਪਰ ਚੱਕ ਦੇ ਚੱਕ ਦੇ।
ਹੋਰ ਚੱਕ ਉੱਪਰ, ਫੇਰ ਦੇਖ ਲਾ ਉੱਥੇ ਕਰ।
ਉਹ ਨਹੀਂ ਗੁਰੂ, ਰਹਿਣ ਦੇ ਯਾਰ, ਚਕਾਉਣੇ ਨੂੰ ਜੋ ਚਕਾਈ ਜਾਂਦੇ ਉਹਨੇ ਗੱਬੇ ਰਹਿਣ ਦੇ ਉਹਨੂੰ।
ਬਸ ਇੱਥੇ
ਐਵੇਂ ਐਵੇਂ ਜੇ ਨਰਮ ਆ ਉਧਰਲੀ ਸਾਈਡ ਥੋੜਾ ਜਿਹਾ ਖੇਤ ਵਾਲਾ।
ਕੋਈ ਗੱਲ ਨਹੀਂ, ਬਣ ਜੂਗਾ ਐਨ। ਆ ਚਾਰ ਸੌ ਸੱਠ ਆ ਬਾਈ, ਇਹ ਮਿੰਨੀ ਟਰੈਕਟਰ ਕਹਿੰਦੇ ਹੁੰਦੇ ਤੇ ਇਹਨੂੰ, ਇਹ ਸਾ- ਆਪਾਂ ਨੇ ਵੀ ਰੱਖਿਆ ਇਹ ਚਾਰ ਸੌ ਸੱਠ ਮਿੰਨੀ। ਜਿੰਨਾ ਜ਼ੋਰ ਆ ਟਰੈਕਟਰ 'ਚ ਤਾਂ ਇਹ ਸਾਤੋਂ ਗਲਤੀ ਹੋ ਗਈ ਵੇਚ ਕੇ, ਬਾਹਲਾ ਘੈਂਟ ਟਰੈਕਟਰ ਦਾ ਇਹ। ਇਹਦੇ ਨਾਲ ਜੋ ਮਰਜ਼ੀ ਧੱਕਾ ਕਰੀ ਚੱਲੋ, ਜਿੰਨਾ ਕੁਛ ਮਰਜ਼ੀ ਕਰੀ ਚੱਲੋ, ਇਹ ਉੱਕਣਾ ਹੀ ਚੱਲਦਾ। ਤਾਂ ਕੋਈ ਇਹਦਾ ਥੋੜਾ ਜਿਹਾ ਜ਼ਿਆਦਾ ਗੰਭੀਰ ਹਾਲਤ 'ਚ ਖੜਾ ਇਹ, ਸ- ਹਾਲਤ ਬਹੁਤ ਗੰਭੀਰ ਕਰਤੀ ਇਹਦੀ।
ਚੱਲ
ਚਲਾਤੀ, ਚੱਲ ਕਿਹੜਾ ਚਲਾਉਂਗਾ ਹੁਣ?
ਮਾਮਾ ਲੋਕ ਦਿਖਾਣਾ, ਲੋਕ ਦਿਖਾਣਾ।
ਕੈਂ ਟੋਸ ਪਾ ਲੈਨੇ ਆ, ਦੇਖ ਲਾ। ਚੱਲ ਆਓ ਆਓ ਖੇਚ ਅੱਗੇ ਚ ਬਰਫ਼ ਭੰਨਣ ਲੱਗਿਆ। ਲੈ ਤੇਰੇ ਚ ਤਾਂ ਬਹੁਤ ਫੀਚਰ ਆ, ਗ੍ਰਾਈਂਡਰ ਵੀ ਬਣ ਜਾਂਦਾ ਤੂੰ ਹੈ।
ਹਾਂ, ਦੇਖ,
ਬਰਫ਼ ਭੰਤੀ
ਆ ਦੇਖ ਭੰਨਤਾ ਮਾਫੀ।
ਲੈ ਆ ਬਣਾ ਰਿਹਾ ਦੇਖ ਪੂਰਾ ਠੰਡੇ ਕਗਲਾ।
ਠੰਡੇ ਦਾ ਗਲਾਸ ਪੰਦਰਾਂ ਰੁਪਏ ਕਾ। ਚੱਕੋ ਬਈ ਗੈਲ ਬਰਗਰ।
ਜਾਂ ਹੋਰ ਪੀ ਲੈ ਲੈ।
ਹਾਂ ਬਸ।
ਇਹ ਤਾਂ ਬਰਗਰ ਬੁਰਗਰ ਖਾ ਕੇ ਠੰਡਾ ਪੀ ਰਿਹਾ ਵਾ ਗਾਚਾ ਬੈਠਾ।
ਹੂੰ ਪੰਦਰਾਂ ਰੁਪਏ, ਪੰਦਰਾਂ ਰੁਪਏ, ਆਜੋ ਆਜੋ। ਗੈਲ ਸੌਸ ਫ੍ਰੀ, ਸੌਸ ਦੇ ਖਾ ਲਾ ਵਾਈਨ ਦੇ।
ਕਹਿੰਦੀ ਰੱਖ ਇੱਕ ਹੈ ਜੀ ਗ੍ਰਾਈਂਡਰ ਬਣਾਉਣ ਨੂੰ ਹੁਣ।
ਹਾਂ, ਇਹਨੂੰ ਨਾ ਇਹਨੂੰ ਪੱਕਾ ਰੱਖ ਦੇਣਾ ਹੁਣ ਅਸੀਂ ਨੇ, ਬਰਫ਼ ਭੰਨਣ ਪਰੇ ਰੱਖਣਾ ਹੁਣ ਇਹ।
ਉਹ ਕਿੱਥੇ ਗਏ ਗੇਰ ਦੀ ਕਿੱਲੀ ਜੀ ਤੇਰੀ?
ਪਹਿਲਾਂ ਤਾਂ ਬੰਦਾ ਪਛਾਣੋ ਤੁਸੀਂ ਕੌਣ ਹੈ, ਤੇ ਚਲੋ ਦੱਸ ਵੀ ਦਿੰਦੇ ਆ। ਅਰਪਨ ਦੇ ਏਰੀਏ 'ਚ ਪਹੁੰਚੇ ਵੇ ਤੇ ਸ੍ਰੀ ਫਤਿਹਗੜ੍ਹ ਸਾਹਿਬ ਆਏ ਵੇ ਤੇ ਜੀ ਅੱਜ ਲੇਜ਼ਰ ਕਰਾ ਕਰਨ। ਤੇ ਅਰਪਨ ਨੂੰ ਫੋਨ ਕਰਤਾ ਤਾਂ ਅਰਪਨ ਦਾ ਆ ਵੀ ਗਿਆ, ਤਾਂ ਕਹਿੰਦਾ ਵੀ ਅੱਜ ਲੇਜ਼ਰ ਕਰਾ ਇਹਨੂੰ ਚਾਹੀਦਾ, ਤਾਂ ਮੈਨੂੰ ਕਹਿੰਦਾ ਵੀ ਪੁੱਛ ਵੀਰ ਵੀ ਜੇ ਕੋਈ ਮਿਲਦਾ। ਮੈਂ ਚਲੋ ਕਰਦੇ ਆਂ ਗੱਲ ਵੀ ਕੋਈ ਨਹੀਂ, ਮੈਂ ਤੇਰੇ ਏਰੀਏ 'ਚ ਆਇਆ ਮੈਂ। ਕਹਿੰਦਾ ਆ ਗਿਆ ਬਸ। ਫਿਰ ਇਹ ਆਇਆ ਮੈਂ ਤਾਂ ਤੇਲ ਪਾਉਣ ਵਾਸਤੇ ਆਪਣੇ ਟਰੈਕਟਰ 'ਚ, ਉਹ ਸਕੂਟਰੀ ਖੜੀ ਇਹਦੀ। ਕਹਿੰਦਾ ਛੱਤੀ ਤੀਹ ਕਿਵੇਂ ਚੱਲਦਾ? ਮੈਂ ਕਿਹਾ ਆਪੇ ਦੇਖਦਾ ਚਲਾ ਕੇ ਹੁਣ ਤੂੰ। ਲਾ ਰਿਹਾ ਚਾਰ ਕੇ ਗੇੜੇ ਰਹਿ ਗਏ ਤੇ ਕਹਿੰਦਾ ਦੇਖਦਾ ਮੈਂ ਵੀ ਚਲਾ ਕੇ।
ਠੀਕ ਹੈ, ਰੇਸ ਦੇ ਲਾ ਹੋਰ ਥੋੜੀ ਜਿਹੀ। ਹਾਂ ਹਾਂ, ਉੱਥੇ ਚੱਕ। ਜ਼ਮੀਨਾਂ ਬਈ ਬੜੀਆਂ ਘੈਂਟ ਜ਼ਮੀਨਾਂ ਇੱਧਰ ਫਤਿਹਗੜ੍ਹ ਸਾਹਿਬ ਤਲਾਣੀਆਂ ਸਾਈਡ ਨੂੰ, ਤਲਾਣੀਆਂ ਕੋਲ ਐਵੇਂ ਇੱਧਰ ਨੂੰ ਨਾ ਸਬਜ਼ੀ ਭਾਜੀ ਤੇ ਨੰਬਰ ਦੋ ਤਿੰਨ ਇਦਾਂ ਵੀ ਮੱਕੀਓ ਮੱਕੀ ਵਾਲੇ ਦਾਲੇ ਆ। ਹੁਣ ਬੜਾ ਘੇਰਾ ਕਰਕੇ ਹਟਿਆ, ਤਕਰੀਬਨ ਪੌਣੇ ਕੁ ਤਿੰਨ ਕਿੱਲਿਆਂ ਦਾ ਘੇਰਾ ਹਾ ਇੱਕ ਬਣਾਇਆ ਤੇ ਖਾ ਗਿਆ ਇਹ ਪੰਜ ਘੰਟੇ ਦੇ ਗੇਟ 'ਚ, ਕਿਉਂਕਿ ਸਾਈਡਾਂ ਨੀਵੀਆਂ ਤੀਆਂ ਬਹੁਤ। ਬਾਕੀ ਬਈ ਟਰੈਕਟਰ ਟਰੈਕਟਰ ਚੀੜਾ ਬਹੁਤ ਆ, ਫੁੱਲ ਜ਼ਬਰਦਸਤ ਵੀ, ਮਤਲਬ ਵੀ ਐਂ ਕਹਿ ਦੋ ਵੀ ਪੰਜਾਹ ਐਚ ਪੀ ਦੀ ਕੈਟਾਗਰੀ 'ਚ ਕੋਈ ਤੋੜ ਨਹੀਂ ਟਰੈਕਟਰ ਦਾ। ਥ੍ਰੀ ਸਪੀਡ ਕਰਕੇ ਤੋਰੇ ਬੜੇ ਸੋਹਣੇ ਆ ਤੇ ਦੂਏ ਹਾਈ 'ਚ ਚੱਲਦਾ, ਪਾੜ ਪਾੜ ਤੋਂ ਲੈ ਕੇ ਜਣੀ ਦੂਜੀ ਹਾਈ ਦੇ ਵਿੱਚ ਵਧੀਆ ਚੱਲਦਾ ਟਰੈਕਟਰ, ਅਰ ਖਚਾਈ ਵੀ ਪੂਰੀ ਵਧੀਆ ਕਰਦਾ। ਜ਼ੋਰ ਵਧੀਆ ਹੈ, ਛੱਤੀ ਤੇ ਆਊਗਾ।
ਬਹੁਤ ਵਧੀਆ, ਮੈਂ ਲੱਗਦਾ ਲਵਾਉਂਗੇ।
ਉਹ ਖੁੰਝੇ ਛੱਡਦੀ ਯਾਰ, ਪਨ ਉੱਥੇ ਛੱਡਦੀ। ਖਾਸਾ ਕਹਿੰਦਾ ਸੀਟਿੰਗ ਏਰੀਆ ਬੜਾ ਸੋਹਣਾ, ਸੀਟ ਕਵਰ ਪਾ ਕੇ ਬਣਾਇਆ ਵਾ ਨਾ ਉਹ। ਲਓ ਭਾਈ, ਵੀਰ ਨੇ ਵੀ ਇੱਧਰ ਛੱਤੀ ਤੀਹ ਲਿਆਂਦਾ ਹੈ, ਛੱਤੀ ਤੀਹ ਸਪੈਸ਼ਲ ਐਡੀਸ਼ਨ। ਤੇ ਹੁਣ ਪਾਰਟੀ ਪੂਲਟੀ ਪਾਰਟੀ ਹੁਣ ਫਿਰ ਬੋਤਲ ਬੋਤਲ ਹੁਣ ਲਿਆਉਂਦੇ ਨਹੀਂ ਕਿ ਪੀਂਦੇ ਨਹੀਂ? ਕਿਹੜੀ ਕਲਾਸ ਚ ਹੋ ਗਿਆ?
ਸੈਕਿੰਡ।
ਸੈਕਿੰਡ ਚ। ਤੂੰ ਪੁੱਤਰੀ?
ਸਿਕਸ।
ਸਿਕਸਥ ਚ। ਵੀਡੀਓ ਦੇਖਦੇ ਹੁੰਦੇ ਆ? ਹੂੰ, ਦੋਨੇ ਜਣੇ।
ਹਾਂਜੀ।
ਠੀਕ ਹੈ, ਠੀਕ ਹੈ। ਕਿਵੇਂ ਹੋਰ ਠੀਕ ਠਾਕ? ਫਿਰ ਟਰੈਕਟਰ ਦੀਆਂ ਵਧਾਈਆਂ ਪਹਿਲਾਂ ਤੁਹਾਨੂੰ ਦੋਨਿਆਂ ਨੂੰ। ਸਕੂਲ ਜਾਂਦੇ ਹੁੰਦੇ ਆ?
ਹਾਂਜੀ।
ਠੀਕ ਹੈ। ਪੇਪਰ ਪੂਪਰ ਹੋ ਗਏ? ਅੱਛਾ, ਛੁੱਟੀਆਂ ਹੋ ਜਾਣੀਆਂ ਹੁਣ ਗਰਮੀ ਦੀ ਸੱਚ ਹੈ ਨਾ ਅੱਗੇ, ਫਿਰ ਤਾਂ ਫੁੱਲ ਨਿਆਰੇ ਆ ਜਾਣੇ ਆ। ਤੇ ਵੀਰ ਉਹਨਾਂ ਦਾ ਖੇਤਾਂ 'ਚ ਘਰ ਆ। ਮੈਂ ਵੈਸੇ ਹੈ ਸਾਡੇ ਸਾਡਾ ਜਣੀ ਔਖਾ ਲੱਗੂ, ਜਿਵੇਂ ਅਸੀਂ ਉਧਰੋਂ ਆ ਨਾ, ਪਿੰਡ 'ਚ ਰਹਿੰਦੇ ਆ, ਪਿੰਡ ਦਾ ਮਾਹੌਲ ਹੈ।
ਇਹ ਤਾਂ ਹੈ, ਇਹ ਤਾਂ ਹੈ।
ਹੁਣ ਤੁਸੀਂ ਉਹ ਹਿਸਾਬ ਨਾਲ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਧਰ?
ਸਾਨੂੰ ਤਾਂ ਸੱਠ ਸਾਲ ਹੋ ਗਏ।
ਇੱਧਰ ਹੀ ਖੇਤਾਂ 'ਚ ਆ ਜਿਹੜਾ ਹੁਣ ਗੁਫਾ ਜੀ 'ਚ ਫੇਰ ਕੇ ਆਇਆ ਮੈਂ, ਉਧਰ ਤਾਂ ਜਮਾਂ ਹੀ ਯਾਰ ਹਨੇਰੇ ਆ।
ਆਪਾਂ ਤਿੰਨ
ਉਧਰ ਜਿਹੜਾ ਘਰ ਆ ਉਹ ਮਤਲਬ ਕਿਹੜੇ ਹਿਸਾਬ ਨਾਲ?
ਹੈਨਾ?
ਬਾਪੂ ਹੋਣੀ ਕਰਾਲੀ ਤੋਂ, ਕਰਾਲੀ ਕੋਲ ਪਿੰਡ ਆਪਣਾ ਚਤਾਮਲੀ, ਉੱਥੋਂ ਆਏ ਹੋਏ ਆ ਬਾਪੂ ਹੋਣੀ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਠੀਕ ਹੈ। ਅੱਛਾ, ਚਤਾਮਲੀ ਤੋਂ।
ਉੱਥੇ ਜ਼ਮੀਨ ਵੇਚ ਕੇ ਇੱਥੇ ਲਈ ਹੋਈ ਆ, ਸੱਠ ਸਾਲ ਹੋ ਗਏ।
ਸੱਠ ਸਾਲ ਹੋ ਗਏ। ਆ ਇੱਧਰ ਆ ਚਤਾਮਲਾ, ਚਤਾਮਲੀ ਆ। ਹਾਂ,
ਅੱਕ ਆਹ ਕਰਾ ਮੋਰਿੰਡੇ ਦੇ ਅੱਗੇ।
ਫਿਰ ਸਾਡੇ ਸਾਰੇ ਉਧਰ ਦੇ, ਸਾਡਾ ਵੀ ਉਧਰ ਆ ਪਿਛੋਕੜ ਸਾਡਾ ਉਧਰ ਆ, ਪਰ ਉਹ ਸਾਡਾ ਕਾਲਗੜ੍ਹ ਕਨੀ ਚਲੇ ਜਾਂਦਾ, ਮੋਰਿੰਡੇ ਤੋਂ ਗਾਹਾਂ, ਕਰਾਲੀ ਤੋਂ ਵੀ ਗਾਹਾਂ ਚਲੇ ਜਾਂਦਾ।
ਕਿਹੜਾ ਪਿੰਡ ਆ? ਅੱਛਾ, ਇਹ ਮੋਰਿੰਡੇ ਦੇ ਕਰਾਲੀ ਦੇ ਵਿਚਾਲੇ ਆ ਜਾਂਦਾ।
ਇਹ ਤੁਹਾਡਾ ਵਿਚਾਲੇ ਆ ਗਿਆ। ਹਾਂ, ਫਿਰ ਸਾਡੇ ਵੀ ਜਣੀ ਮਤਲਬ ਪੜਦਾਦਿਆਂ ਦੇ ਵੀ ਗਾਹਾਂ ਦਾਦੇ ਇੱਥੇ ਬੈਠ ਆ ਕੇ ਬੈਠ ਗਏ ਤੇ ਇੱਥੇ।
ਹਾਂ ਠੀਕ।
ਹਾਂ, ਬਾਬੰਡਾ ਤੋਂ ਬਾਅਦ ਫਿਰ ਅੱਗੇ ਅੱਗੇ।
ਆਪਣੇ ਵੀ ਦਾਦਾ ਜੀ ਹੋਣੀ ਉਹ ਆਏ ਤੇ ਉਰੇ।
ਠੀਕ ਹੈ। ਇਹ ਫਿਰ ਬਾਕੀ ਘਰ ਸਾਰੇ ਸਕੇ ਹੀ ਆ, ਕਿਵੇਂ ਆ ਇਹ?
ਨਹੀਂ, ਸਕੇ ਸਾਡੇ ਚਾਰ ਘਰ ਆ, ਆਏ ਆਏ ਘਰ ਸੱਦੂਪੁਰ ਤੋਂ ਆਏ ਵੇ ਆ।
ਹਾਂ, ਅੱਛਾ, ਸਿੱਧੂਪੁਰ ਤੋਂ ਅੱਗੇ ਅੱਗੇ।
ਕੋਈ ਕਿਤੋਂ, ਕੋਈ ਕਿਤੋਂ, ਕੋਈ ਕਿਤੋਂ।
ਇੱਕ ਪਿੰਡ ਰਹਿੰਦਾ ਬੱਗੇ, ਇੱਕ ਉਧਰ, ਇੱਕ ਆ ਹੈ।
ਠੀਕ ਹੈ ਜੀ, ਠੀਕ ਹੈ ਜੀ। ਜ਼ਮੀਨਾਂ ਬੜੀਆਂ ਕੰਮ ਦੀਆਂ ਜੀ ਤੁਹਾਡੇ ਵੱਲੋਂ।
ਇੱਥੇ ਸਾਡੇ
ਸਾਡੇ ਡਲੇ ਆ, ਸਾਡੇ ਤਾਂ ਮਤਲਬ ਟਰੈਕਟਰ ਨੂੰ ਅੱਜ ਮਲੂਮ ਵੀ ਨਹੀਂ ਹੋਇਆ ਵੀ ਡੈਂਕਾ ਨਹੀਂ ਲੱਗਿਆ ਕੋਈ ਵੀ, ਸਾਡੇ ਤਾਂ ਢੂਹੀ ਕੱਢਣ ਵਾਲਾ ਕੰਮ ਆ।
ਇਹ ਤਾਂ ਹੈ।
ਹਵਾ ਹੁਵਾ ਘਟਾਈ ਵੀ ਆ ਟਾਇਰਾਂ ਚੋਂ।
ਆਪਣੀ ਮੀਡੀਅਮ ਆ, ਨਾ ਡਾਕਰਾ ਨਾ ਰੇਤਲੀ, ਮੀਡੀਅਮ ਜੀ ਆ।
ਜੋ ਹਾਂ, ਜਣੀ ਮੇਨ ਗੱਲ ਤਾਂ ਆ, ਜੋ ਮਰਜ਼ੀ ਬੀਜ ਦੋ, ਹੁੰਦਾ ਉਹ।
ਇਹ ਤਾਂ ਹੈ।
ਹਾਂ,
ਚਲੋ
ਅੱਜ ਆਏ ਤੇ ਜੀ ਫਿਰੋਜ਼ਪੁਰ। ਫਿਰੋਜ਼ਪੁਰ ਸਾਡੇ ਕਿਸੇ ਨੂੰ ਪਤਾ ਨਹੀਂ ਵੀ ਫਿਰੋਜ਼ਪੁਰ ਪਿੰਡ ਵੀ ਹੈਗਾ ਇੱਧਰ। ਉਹ ਦੂਆ ਫਿਰੋਜ਼ਪੁਰ ਸਮਝਦੇ ਨੇ, ਉਹ ਸਮਝਦੇ ਨੇ ਬਠਿੰਡੇ ਤੋਂ ਗਾਹਾਂ ਫਿਰੋਜ਼ਪੁਰ ਵਾਲਾ।
ਸ਼ਹਿਰ ਸਮਝੀ ਜਾਂਦੇ ਆ, ਸ਼ਹਿਰ ਆ।
ਹਾਂ ਹਾਂ ਹਾਂ, ਮੈਂ ਤਾਂ ਹੀ ਮੈਂ ਫਤਿਹਗੜ੍ਹ ਹੀ ਦੱਸਦਾ, ਮੈਂ ਵੀ ਫਤਿਹਗੜ੍ਹ ਸਾਹਿਬ ਦੇ ਕੋਲੇ ਆ।
ਆਪ ਕੇ ਜਾਂਦਾ।